ਗਾਇਕ ਸਿੱਪੀ ਗਿੱਲ, ਕਹਿੰਦੇ ਉਹਨਾਂ ਦੇ ਪਿਤਾ ਨੂੰ ਕਿਸੇ ਨੇ ਠੱਗ ਲਿਆ, ਉਹ ਵੀ ਕਰੋੜ ਸਵਾ ਕਰੋੜ ਰੁਪਈਆ, ਇੱਕ ਕਰੋੜ ਤੇ ਤਿੰਨ ਲੱਖ ਰੁਪਈਆ ਲਗਭਗ ਕਹਿੰਦੇ ਫੜੇ ਗਏ ਨੇ। ਹਾਲਾਂਕਿ ਉਹ ਜਿਨ੍ਹਾਂ ਨੇ ਕੋਈ ਸਾਜ਼ਿਸ਼ ਜੀ ਰਚੀ, ਪਰ ਕੀ ਮਸਲਾ ਸੀਗਾ ਜੀ, ਕੀ ਮਾਜਰਾ ਸੀ ਇਹ?
ਦੇਖੋ, ਅੱਜ ਕੱਲ੍ਹ ਪਤਾ ਕੀ ਆ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਸ ਤਰ੍ਹਾਂ ਦੀ ਹਾਈ ਪ੍ਰੋਫਾਈਲ ਖਬਰ ਆਉਂਦੀ ਹੈ ਸਿੰਗਰ ਨਾਲ ਜੁੜੀ, ਸਟਾਰ ਨਾਲ ਜੁੜੀ, ਉਹਦਾ ਦੂਸਰਾ ਪੱਖ ਨਹੀਂ ਸੁਣਿਆ ਜਾਂਦਾ।
ਹੂੰ ਜੀ।
ਠੀਕ ਹੈ ਜੀ, ਉਹ ਇੱਕ ਪਾਸੜ ਜਿਹਾ ਮਾਮਲਾ ਬਣ ਜਾਂਦਾ ਕਿ ਘੱਟੋ ਘੱਟ ਸਰ ਗੱਲ ਇਹ ਆ ਕਿ ਜਿਹੜਾ ਦੂਸਰਾ ਬੰਦਾ, ਚਾਹੇ ਉਹ ਠੱਗੀ ਦੇ ਮਾਮਲੇ 'ਚ ਨਾਮਜ਼ਦ ਹੀ ਕਿਉਂ ਨਹੀਂ, ਤਾਂ ਉਹਦਾ ਕੋਈ ਪੱਖ ਤੇ ਸਾਹਮਣੇ ਆਵੇ ਨਾ ਕਿ ਕੀ ਮਾਮਲਾ।
ਬਿਲਕੁਲ, ਬਸ ਉਹ ਨਾਂ ਵੇਖ ਕੇ ਚੱਲੀ ਜਾਂਦਾ ਕੰਮ। ਹੂੰ ਜੀ।
ਸਾਨੂੰ ਵਨ ਸਾਈਡਡ ਉਹ ਅੱਜ ਕੱਲ੍ਹ ਕੀ ਹੈ ਕਿ ਜੀ ਦੇਖੋ, ਜਿੰਨੀਆਂ ਵੀ ਸਾਡੇ ਮਤਲਬ ਕਿ ਮੀਡੀਆ ਨਾਲ ਗਾਂਹ ਜੁੜੇ ਜਿਹੜੇ ਹੁੰਦੇ ਨੇ ਤਕਨੀਕੀ ਤੌਰ ਤੇ, ਤਾਂ ਉਹ ਉਹਨਾਂ ਨੂੰ ਇਹ ਹੁੰਦਾ ਕਿ ਇਹ ਖਬਰਾਂ ਜਿਹੜੀਆਂ ਉਹ ਫਿਰ ਬਹੁਤ ਜਲਦੀ ਟ੍ਰੈਂਡ ਕਰਦੀਆਂ ਨੇ।
ਹੂੰ
ਠੀਕ ਹੈ ਜੀ, ਤਾਂ ਬਸ ਮਤਲਬ ਕਿ ਉਹ ਜਿੱਦਾਂ ਦੀ ਖਬਰ ਆ ਗਈ ਸਿੱਪੀ ਸਿੱਪੀ ਸਿੱਪੀ, ਉਹ ਚੱਲ ਜਾਂਦੀ ਹੈ।
ਜੀ।
ਹੁਣ ਐਕਚੁਅਲ 'ਚ ਨਾ ਤੇ ਇਸ ਮਾਮਲੇ ਬਾਰੇ ਪੂਰਾ ਪਤਾ ਲੱਗ ਰਿਹਾ, ਬੰਦੇ ਉਹ ਇੱਥੋਂ ਦੇ ਮੇਰੇ ਖਿਆਲ ਦੇ ਨਾਲ ਝਬੇਲ ਵਾਲੀ ਦੇ ਆ, ਸ਼ਾਇਦ ਮੁਕਤਸਰ ਦੇ ਆ ਜੀ।
ਹੂੰ ਉਹ ਮੁਕਤਸਰ ਦੇ ਹੀ, ਬਿਲਕੁਲ।
ਠੀਕ ਹੈ ਨਾ ਜੀ, ਤਾਂ ਕੋਈ ਮਤਲਬ ਕਿ ਸੰਦ ਸੱਪੇ ਦਾ ਕਾਰੋਬਾਰ ਆ ਉਹਨਾਂ ਦਾ,
ਹੂੰ
ਤਾਂ ਕੋਈ ਲੈਣ ਦੇਣ ਇਸ ਤਰ੍ਹਾਂ ਦਾ ਹੋਇਆ ਕਿ ਮਤਲਬ ਉਹ ਉਹਨਾਂ ਤੇ ਇਹਨਾਂ ਨੇ ਪਰਚਾ ਕਰਵਾਇਆ।
ਵੈਸੇ ਜਿਹੜੇ ਸੰਦਾਂ ਦੀ ਉਹ ਗੱਲ ਕਰ ਰਹੇ ਲਗਭਗ ਉਹਦੇ 'ਚ ਵੀ ਥੋੜ੍ਹਾ ਜਿਹਾ ਇਹ ਚੀਜ਼ ਮਤਲਬ ਹੈਰਾਨ ਜਿਹੀ ਕਰਦੀ ਹੈ ਵੀ ਲੱਖ ਕਰੋੜ ਰੁਪਏ ਦੇ ਕਿਹੜੇ ਹੋ ਸਕਦੇ ਸੰਦ ਨੇ।
ਨਹੀਂ, ਉਹ ਨਹੀਂ, ਮਸ਼ੀਨਾਂ ਤੇ ਬਹੁਤ ਮਹਿੰਗੀਆਂ ਨੇ ਸਰ ਅੱਜ ਕੱਲ੍ਹ ਤੇ ਸਾਈਕਲ ਲਈ ਵੀ ਤੁਸੀਂ ਦੇਖ ਲਓ, ਹਾਰਲੇ ਡੇਵਿਡਸਨ ਵੀ ਤੇ ਇੱਕ ਮੋਟਰਸਾਈਕਲ ਹੀ ਹੈ ਸਰ, ਉਹ ਮਸ਼ੀਨ ਹੀ ਆ।
ਜੀ। ਹੂੰ ਬਿਲਕੁਲ। ਹੂੰ
ਆ ਬੁਲਟ ਮੋਟਰਸਾਈਕਲ ਦੇਖ ਲਓ ਕਿੰਨੇ ਦਾ, ਇਹ ਵੀ ਮਸ਼ੀਨ ਹੀ ਆ।
ਜੀ ਬਿਲਕੁਲ।
ਮਸ਼ੀਨ ਜਿਹੜੇ ਆ ਬੇਲਰ ਬੁਲਰ ਹੈ ਕਿਤੇ ਸਸਤੇ ਨੇ ਜੀ?
ਹੂੰ
ਆ ਜਿਹੜੇ ਪਰਾਲੀ ਇਕੱਠੇ ਕਰਦੇ ਨੇ ਇਹ ਕੋਈ ਸਸਤੇ ਥੋੜ੍ਹੀ ਆ।
ਉਹ ਬਿਲਕੁਲ, ਇਹ ਵੀ ਟ੍ਰੈਂਡ ਦੇ ਹਿਸਾਬ ਨਾਲ ਚੱਲਦੀਆਂ ਚੀਜ਼ਾਂ ਨੇ।
ਆ ਕਣਕ ਬੀਜਣ ਵਾਲੀ ਇੱਕ ਉਹ ਜਿਹੜੀ ਮਸ਼ੀਨ ਹੁੰਦੀ ਉਹ ਕਿੰਨੇ ਦੀ ਹੈ ਜੀ?
ਹੂੰ
ਅੱਜ ਦੇ ਜ਼ਮਾਨੇ 'ਚ ਮਸ਼ੀਨਾਂ ਬਹੁਤ ਮਹਿੰਗੀਆਂ ਨੇ ਜੀ। ਤਾਂ ਗੱਲ ਇਹ ਆ ਕਿ ਕੀ ਇਹਨਾਂ ਦਾ ਲੈਣ ਦੇਣ ਸੀ, ਕੀ ਹਿਸਾਬ ਕਿਤਾਬ ਸੀ, ਉਹ ਮਤਲਬ ਕਿ ਇੱਕ ਪਾਸੜ ਦੀ ਜਾਣਕਾਰੀ ਜਿਹੜੀ ਹੈ ਨਾ ਉਹ ਸਾਨੂੰ ਮਿਲਦੀ ਹੈ ਕਿ ਹਾਂ ਜੀ ਉਹਦੇ ਨਾਲ ਆਹ ਹੋ ਗਿਆ, ਉਹਦੇ ਨਾਲ ਆਹ ਹੋ ਗਿਆ।
ਜੀ। ਹੂੰ
ਮਤਲਬ ਕਿ ਗੱਲ ਇਹ ਆ ਕਿ ਦੂਸਰੇ ਪਾਸੇ ਜੇ ਪਤਾ ਲੱਗੇ ਕਿ ਹਾਂ ਐਕਚੁਅਲ 'ਚ ਆਹ ਮਸਲਾ ਹੈ, ਇਸ ਤਰ੍ਹਾਂ ਇਹ ਸਭ ਕੁਝ ਹੋਇਆ। ਮੈਂ ਨਹੀਂ ਕਹਿੰਦਾ ਕਿ ਠੱਗੀ ਨਹੀਂ ਹੋਈ ਹੋਏਗੀ, ਪਰ ਉਹ ਸਾਰੀ ਕਹਾਣੀ ਤੇ ਘੱਟੋ ਘੱਟ ਪਤਾ ਲੱਗੇ ਨਾ ਕਿ ਅਸਲ ਦੇ ਵਿੱਚ ਹੈ ਕੀ ਹੈ ਜੀ।
ਹੂੰ ਆਹੋ, ਸਪਸ਼ਟ ਹੋਵੇ, ਸਾਹਮਣੇ ਆਵੇ ਗੱਲ। ਜੀ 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 ਬਿਲਕੁਲ ਬਿਲਕੁਲ। ਜਸਪ੍ਰੀਤ ਸਿੰਘ ਜੀ, ਮੈਂ ਤੁਹਾਡਾ ਕਮੈਂਟ ਬਹੁਤ ਵਾਰੀ ਦੇਖ ਲਿਆ, ਪਰ ਕੁਝ ਪੜ੍ਹਨ ਵਾਲਾ ਉਹਦੇ 'ਚ ਹੋਵੇ ਤੇ ਮੈਂ ਉਹਨੂੰ ਜ਼ਰੂਰ ਪੜ੍ਹ ਦਿਆਂ। ਕੋਈ ਖਬਰ ਦੇ ਨਾਲ ਜੁੜੀ ਹੋਈ ਗੱਲ ਤੁਸੀਂ ਭੇਜੋ ਲਿਖ ਕੇ ਤੇ ਮੈਂ ਉਹਨੂੰ ਜ਼ਰੂਰ ਪੜ੍ਹਾਂਗਾ।
ਹਾਂਜੀ, ਆ ਦੇਖੋ ਮੁਖਤਿਆਰ ਸਿੰਘ ਦੱਸ ਰਿਹਾ ਕਿ ਇਹ ਪਰਾਲੀ ਵਾਲੀਆਂ ਜਿਹੜੀਆਂ ਉਹ ਗੱਠਾਂ ਬਣਾਉਂਦੇ ਆ, ਤਿੰਨ ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਆ ਉਹ।
ਹੂੰ ਕੀ ਬਾਤ ਹੈ।
ਮੈਂ ਤੁਹਾਨੂੰ ਦੱਸਿਆ ਨਾ ਮਸ਼ੀਨਾਂ ਬਹੁਤ ਮਹਿੰਗੀਆਂ ਨੇ ਸਾਹਿਬ।
ਜੀ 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 ਜੀ।
ਆਹ ਲੈਪਟਾਪ ਮੋਬਾਈਲ ਇਹ ਵੀ ਤੇ ਮਸ਼ੀਨਾਂ ਹੀ ਆ। ਤੁਸੀਂ ਆ ਦੇਖੋ, ਆ ਡੇਢ ਡੇਢ ਦੋ ਦੋ ਲੱਖ ਰੁਪਏ ਦਾ ਤਾਂ ਮੋਬਾਈਲ ਇੱਥੇ ਚੱਲਦਾ ਹੀ ਆ ਨਾ, ਲੱਖ ਸਵਾ ਲੱਖ ਡੇਢ ਲੱਖ ਦਾ, ਤੇ ਜ਼ਿਆਦਾਤਰ ਚੱਲਦਾ ਵੀ ਲੋਨ ਤੇ ਹੀ ਆ ਜੀ ਅੱਜ ਕੱਲ੍ਹ ਲੋਨ ਲੈ ਕੇ।
ਮੋਬਾਈਲ ਚੱਲਦਾ ਆਮ। ਹੂੰ ਹੂੰ ਬਿਲਕੁਲ, ਇਹ ਵੀ ਗੱਲ ਤੁਸੀਂ ਸਹੀ ਕਹੀ ਆ, ਚੱਲਦੇ ਵੀ ਲੋਨ ਤੇ ਹੀ ਆ। ਕਮਨ ਜੀ ਕਹਿ ਰਹੇ ਨੇ ਕਿ ਪਰ ਲੀਡਰਾਂ ਨੂੰ ਕਹਿੰਦੇ ਹੁੰਦਾ ਕੁਝ ਨਹੀਂ, ਜੱਜਾਂ ਨਾਲ ਸੈਟਿੰਗ ਹੋ ਜਾਂਦੀ ਹੈ ਤੇ ਜੱਜਾਂ ਦੀ ਹਾਈਲਾਈਟਡ ਕੇਸ ਵਿੱਚ ਹੀ ਸਜ਼ਾ ਕਰਦੇ ਆ। ਖੈਰ, ਇਹ ਪੁਰਾਣੀ ਖਬਰ ਦੇ ਨਾਲ, ਪਿਛਲੀ ਦੇ ਨਾਲ ਜੁੜੀ ਹੋਈ ਗੱਲ ਕਰ ਰਹੇ ਆ। ਆਲੂ ਗ੍ਰੇਡਰ ਕਹਿੰਦੇ ਬਹੁਤ ਮਹਿੰਗੇ ਆ। ਲਓ ਵੀ ਹੁਣ ਮਿੱਤਰ ਸਾਰੇ ਦੱਸ ਦੇਣਗੇ ਕਿ ਆਪਾਂ ਨੂੰ।
ਹਾਂਜੀ, ਨਹੀਂ ਨਹੀਂ ਹੈ ਸੰਦ ਸੱਪੇ ਬਹੁਤ ਮਹਿੰਗੇ ਆ ਜੀ। ਟਰਾਲੀ ਬਣਾਉਣੀ ਹੋਵੇ ਤੁਸੀਂ ਡਬਲ ਟਾਇਰੀ ਆ ਟਰਾਲਾ ਬਣਾਉਣਾ ਹੋਵੇ ਤਾਂ ਦੇਖ ਲਓ ਕਿੰਨੇ ਦੀ ਹੈ।
ਹੂੰ ਹੂੰ।
ਸਾਡੀ ਸੰਭਾਲਾ 'ਚ ਕੋਈ ਟਰਾਲੀ ਵੀਹ ਤੀਹ ਹਜ਼ਾਰ ਦੀ ਬਣਦੀ ਸੀ, ਅੱਜ ਤੇ ਵੀਹ ਤੀਹ ਹਜ਼ਾਰ ਦੀ ਜੋੜੀ ਟਾਇਰਾਂ ਦੀ ਚੜ੍ਹਦੀ ਹੈ ਜੀ।
ਜੀ ਜੀ। ਚੜ੍ਹਦੀ ਹੈ, ਬਿਲਕੁਲ।
ਬਹੁਤ ਮਹਿੰਗੀਆਂ ਮਸ਼ੀਨਾਂ ਹੁੰਦੀਆਂ ਨੇ ਜੀ।
ਹੂੰ ਹੂੰ ਜੀ ਮਿੰਟੂ ਜੀ।